ਆਪਾਂ ਲੱਗੇ ਆਂ ਆਹ ਅੰਗੂਰਾਂ ਦਾ ਜੂਸ ਬਣਾਉਣ ਤੇ ਇਹਦੀਆਂ ਆਪਾਂ ਡੰਡੀਆਂ ਸਾਰੀਆਂ ਉਤਾਰ ਦਿੱਤੀਆਂ ਨੇ। ਜਿਵੇਂ ਅੱਜ ਕੱਲ੍ਹ ਬੇਮੌਸਮੇ ਨੇ, ਇਸ ਕਰਕੇ ਆਹ ਦੇਖੋ ਡੰਡੀਆਂ ਕਾਲੀਆਂ ਹੋ ਜਾਂਦੀਆਂ ਤੇ ਮੈਂ ਇਹਨੂੰ ਤਿੰਨ ਚਾਰ ਵਾਰੀ ਵਾਸ਼ ਕੀਤਾ ਤੇ ਵਾਸ਼ ਕਰਨ ਤੋਂ ਬਾਅਦ ਹੁਣ ਮੈਂ ਇਹਦਾ ਬਣਾਉਂਗੀ ਜੂਸ, ਕਿਉਂਕਿ ਇਹਦਾ ਜੂਸ ਬਣਾਉਣਾ ਜ਼ਰੂਰੀ ਸੀਗਾ। ਹਜੇ ਵੀ ਮੈਂ ਇਹਦੇ ਆਹ ਜਿਹੜਾ ਸਾਰਾ ਨਾ ਇਹ ਕਰਦ ਦੇ ਨਾਲ ਸਾਰਾ ਉਤਾਰ ਦੂੰਗੀ। ਵੈਸੇ ਮੈਂ ਇਹਨੂੰ ਛਾਨਣਾ ਹੈ ਬਾਅਦ ਚ, ਮਤਲਬ ਧੋਤੇ ਤਾਂ ਮੈਂ ਚਾਰ ਵਾਰੀ ਧੋਤੇ ਆ, ਚਾਰ ਪਾਣੀ। ਤੇ ਇਹਨਾਂ ਦਾ ਹੁਣ ਆਪਾਂ ਬਣਾਵਾਂਗੇ ਜੂਸ, ਕਿਉਂਕਿ ਜਿਹੜਾ ਬੰਦਾ ਵੈਸੇ ਨਹੀਂ ਖਾ ਸਕਦਾ ਤੇ ਉਹਦੇ ਲਈ ਜੂਸ। ਤੇ ਇੱਧਰ ਬੱਚੇ ਕਹਿੰਦੇ ਆ ਵੀ ਬਣਾ ਕੇ ਦਿਓ ਪਾਸਤਾ, ਤੇ ਇੱਧਰ ਆਪਾਂ ਕੱਢ ਲਿਆ ਪਾਸਤਾ ਤੇ ਆਪਾਂ ਲੱਗੇ ਆਂ ਬੱਚਿਆਂ ਲਈ ਪਾਸਤਾ ਤਿਆਰ ਕਰਨ। ਤੇ ਇੱਧਰ ਆਪਾਂ ਰੱਖਤਾ ਪਾਣੀ ਤੇ ਵਿੱਚ ਪਾਤਾ ਥੋੜ੍ਹਾ ਜਿਹਾ ਰਿਫਾਈਨਡ ਆਇਲ। ਤੇ ਇੱਧਰ ਹੁਣ ਆਪਣੇ ਕੋਲ ਹੈਗਾ ਪਾਸਤਾ ਤੇ ਆਪਾਂ ਕਰਦੇ ਆਂ ਨਾਲ ਪਾਸਤੇ ਦੀ ਤਿਆਰੀ ਤੇ ਅੰਕਲ ਵਾਸਤੇ ਆਪਾਂ ਬਣਾਉਂਦੇ ਆਂ ਜੂਸ। ਜੀ, ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਗ੍ਰੇਪਸ ਨੂੰ। ਤੇ ਹੁਣ ਆਹ ਹੈਗੀ ਆਪਣੇ ਕੋਲ ਛਾਨਣੀ ਤੇ ਆਹ ਹੈਗਾ ਆਪਣੇ ਕੋਲ ਡੋਂਗਾ। ਤੇ ਛਾਨਣੀ ਦੀ ਮਦਦ ਨਾਲ ਆਪਾਂ, ਪੌਣੀ ਦੀ ਮਦਦ ਨਾਲ ਜਾਣੀ, ਤੇ ਆਪਾਂ ਇਹਦੀ ਛਨਾਈ ਕਰ ਦਾਂਗੇ, ਇਹਨੂੰ ਛਾਣ ਦਾਂਗੇ। ਇਹ ਬਹੁਤ ਸੌਖਾ ਤੇ ਆਰਾਮ ਨਾਲ ਛਣ ਜੂਗਾ ਤੇ ਸਾਰੇ ਛਿਲਕੇ ਇਹਦੇ ਉੱਪਰ ਰਹਿ ਜਾਣਗੇ, ਕਿਉਂਕਿ ਹੁਣ ਜਿਹੜੇ ਗ੍ਰੇਪਸ ਨੇ ਇਹ ਬੇਮੌਸਮੇ ਨੇ, ਹੁਣ ਸਟੋਰਾਂ ਦੇ ਆ ਰਹੇ ਨੇ, ਹੁਣ ਅੰਗੂਰਾਂ ਦਾ ਮੌਸਮ ਨਹੀਂ ਹੈਗਾ। ਪਰ ਐਂ ਹੁੰਦਾ ਵੀ ਕਈ ਵਾਰੀ ਹੁਣ ਆਪਾਂ ਨੂੰ ਫਲ ਫਰੂਟ ਆਪਾਂ ਖਾਣਾ ਵੀ ਮੌਸਮ ਦਾ ਚਾਹੀਦਾ, ਪਰ ਕਈ ਵਾਰੀ ਆਪਾਂ ਨੂੰ ਹੈ ਨਾ ਮਜਬੂਰੀ ਹੁੰਦੀ ਆ ਵੀ ਆਪਾਂ ਨੂੰ ਲਿਕੁਇਡ ਜ਼ਰੂਰੀ ਚਾਹੀਦਾ ਹੁੰਦਾ। ਇਸ ਲਈ ਫਿਰ ਆਪਾਂ ਥੋੜ੍ਹੀ ਜਿਹੀ ਖੇਚਲ ਕਰਕੇ ਉਹਨੂੰ ਘਰੇ ਤਿਆਰ ਕਰ ਸਕਦੇ ਹਾਂ। ਆਪਾਂ ਇਹਦੇ 'ਚ ਪਾਇਆ ਸੀ ਸਿਰਫ ਇੱਕ ਚਮਚ ਮਿਸ਼ਰੀ ਦਾ, ਹੋਰ ਇਹਦੇ ਵਿੱਚ ਕੁਛ ਵੀ ਨਹੀਂ ਪਾਇਆ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਪਾਉਂਦੇ ਹਾਂ ਗਲਾਸਾਂ ਵਿੱਚ ਤੇ ਕਰਦੇ ਹਾਂ ਸਰਵ। ਜੀ, ਇਹ ਆਪਣਾ ਜੂਸ ਦੇਖੋ ਕਿੰਨਾ ਸੋਹਣਾ ਤਿਆਰ ਹੋ ਗਿਆ, ਕਿਉਂਕਿ ਹੁਣ ਜਿਹੜੇ ਤੁਹਾਡੇ ਅੰਕਲ ਜੀ ਨੇ ਨਾ ਅਸਲ ਵਿੱਚ ਦੰਦ ਕਢਵਾਏ ਆ, ਮਤਲਬ ਖਰਾਬ ਹੋ ਗਏ ਸੀ ਦੰਦ, ਤੇ ਉਹ ਏਜ ਦੇ ਹਿਸਾਬ ਨਾਲ ਹੋ ਜਾਂਦਾ। ਤੇ ਉਹਦਾ ਕਰਕੇ ਜਿਵੇਂ ਹੁਣ ਉਹ ਉਸ ਤਰ੍ਹਾਂ ਕੋਈ ਫਰੂਟ ਇੱਦਾਂ ਖਾਣਾ ਮੁਸ਼ਕਲ ਹੋ ਜਾਂਦਾ, ਫਿਰ ਉਹਦੇ ਲਈ ਆਪਾਂ ਨੂੰ ਜੂਸ ਬਣਾਉਣਾ ਜ਼ਰੂਰੀ ਹੁੰਦਾ। ਤੇ ਇਹ ਇੱਕ ਗਲਾਸ ਅੰਕਲ ਦਾ ਤੇ ਇੱਕ ਗਲਾਸ ਫਤਿਹ ਦਾ, ਤੇ ਫਤਿਹ ਦੇ ਗਲਾਸ ਦੇ ਵਿੱਚ ਆਪਾਂ ਆਹ ਆਈਸ ਪਾਤੀ ਆ। ਤੇ ਇੱਧਰ ਅੰਕਲ ਨੂੰ ਜ਼ਿਆਦਾ ਠੰਡਾ ਉਹ ਕਹਿੰਦੇ ਸੀਗੇ ਮੈਂ ਨਹੀਂ ਪੀਣਾ, ਇਸ ਕਰਕੇ ਪਾਤੀ। ਆਹ ਇੱਕ ਗਲਾਸ ਹੋਰ ਆ, ਇਹ ਸਿੰਮੂ ਪੀਊਗਾ। ਤੇ ਆਹ ਦੇਖੋ, ਆਹ ਸਾਰਾ ਸ਼ੁੱਕਲ ਜਿਹਾ ਆਪਾਂ ਬਾਹਰ ਕੱਢ ਦਿੱਤਾ ਤੇ ਮਤਲਬ ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਗਿਆ ਗ੍ਰੇਪਸ ਜੂਸ। ਤੇ ਇਸ ਤਰ੍ਹਾਂ ਆਪਾਂ ਆਸਾਨ ਤਰੀਕੇ ਦੇ ਨਾਲ ਬਜ਼ੁਰਗ ਬੰਦੇ ਨੂੰ, ਬੱਚੇ ਨੂੰ ਦੇ ਸਕਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਦੇ ਰਿਹਾ ਕਰੋ। ਤੇ ਤੁਹਾਡਾ ਬਹੁਤ ਬਹੁਤ thanks, ਤੁਹਾਨੂੰ ਦਿਲੋਂ ਪਿਆਰ, ਦਿਲੋਂ ਅਸੀਸਾਂ। ਧੰਨਵਾਦ ਜੀ, ਤੁਸੀਂ ਬਹੁਤ ਪਿਆਰ ਕੀਤਾ। ਅੱਜ ਮੇਰੇ 1000 ਸਬਸਕ੍ਰਾਈਬਰ ਕੰਪਲੀਟ ਹੋ ਗਏ ਆ। ਇਹਦੇ ਲਈ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ। ਤੇ ਚਲੋ ਜੀ, ਹੁਣ ਆਪਾਂ ਇਹ ਦਿੰਨੇ ਆ ਜੂਸ, ਤੇ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ।